ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਗਾਂ ਤੁਹਾਨੂੰ ਹੌਲੇ ਜਿਹੇ ਭਾਅ 'ਚ ਐਂਡ ਤੇ ਤੁਹਾਨੂੰ ਦਿਖਾਉਣੀ ਆ, ਤੇ ਦੋ ਤੋਕੜਾ ਗੱਭਣਾਂ ਝੋਟੀਆਂ ਤੁਹਾਨੂੰ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ, ਤੇ ਦੋ ਤਾਜ਼ੀਆਂ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ, ਮਗਰ ਵੀ ਕੱਟੀਆਂ ਵਾ ਇਹਨਾਂ ਦੇ। ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਵੀ ਰੇਟ ਜਿਹੜੇ ਨੋਰਮਲ ਹੀ ਕਹਿੰਦੇ ਵੀਰ ਜੀ ਹੁਣੀ ਕਹਿੰਦੇ ਕਰਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਜੀ। ਦਾ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ। ਤੇ ਰੇਟ ਛੋਟੇ ਛੋਟੇ ਅੱਜ ਵੀ?
ਹਾਂਜੀ, ਰੇਟ ਛੋਟੇ ਹੀ ਆ।
ਅੱਛਾ, ਇਹ ਦੋ ਤੋਕੜਾ ਗੱਭਣਾਂ ਤੇ ਦੋ।
ਹਾਂਜੀ, ਦੋ ਵਹਿੜਾਂ ਹੈਗੀਆਂ, ਉਹ ਵੀਰ ਨੇ ਨਾ ਚਲੋ ਵੀਡੀਓ ਵੇਂਹਦੇ ਉਹਨਾਂ ਸਿੱਧੀਆਂ ਮੰਗਾ ਲਈਆਂ, ਕਿਹਾ ਛੱਡਣਾ।
ਅੱਛਾ।
ਉਹ ਬਠਿੰਡੇ ਦੇ ਲਾਗੇ ਨਾ ਸਿੱਧੀਆਂ ਉਹਨਾਂ ਮੰਗਾ ਲਈਆਂ।
ਅੱਛਾ, ਬਠਿੰਡੇ ਚਲ ਗਈਆਂ ਵਾ।
ਹਾਂਜੀ, ਉਹ ਝੁੱਕੀਆਂ ਵਹਿੜਾਂ ਵੱਡੀਆਂ 20 ਪਲੱਸ ਵਾਲੀਆਂ।
ਅੱਛਾ, 20 ਪਲੱਸ ਵਾਲੀਆਂ ਉਹ ਵੇਚ ਗਈਆਂ ਤੇ ਹੁਣ ਆਹੀ ਰਹਿ ਗਈਆਂ ਬਸ ਪੰਜ ਪਸ਼ੂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਜਿਹੜੀ
ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਮਗਰ ਇਹਦੇ ਕੱਟੀ ਜੇ।
ਕਿਹੜੀ ਜੇ ਕੱਟੀ ਇਹਦੀ?
ਆਹ ਬੈਠੀ ਜੇ।
ਹਾਂ, ਕੱਟੀ ਜੇ ਇਹਦੀ।
ਨਾੜੂ ਨਾਲ ਤਾਜ਼ਾ ਬੱਚਾ ਜੀ।
ਖਿਲਾਰ ਦਿਓ ਇੱਕ ਵਾਰੀ ਕੱਟੀ। ਹਾਂ, ਦੇਖ ਸਕਦੇ ਤਾਜ਼ਾ ਹੀ ਬੱਚਾ ਜੇ, ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ। ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਖੋਲ ਖੋਲ। ਹਾਂਜੀ, ਬੋਲਾ ਵੀਰ ਜੀ ਇਹਦੇ ਕੋਲ 8-9 ਕਿਲੋ ਹੋਣਾ ਸਟਾਰਟਿੰਗ ਅਜੇ।
ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਕਹਿਣਾ ਮੈਂ 13-14 ਕਿਲੋ, 11-12 ਕਿਲੋ ਚਵਾਊਗੀ, ਚਲੋ ਗਰਮੀ ਦਾ ਮੌਸਮ ਆ। ਬਾਕੀ ਝੋਟੀ ਬਹੁਤ ਚੰਗੀ ਆ, ਕੁੰਡੀ ਚੂਰ, ਨਿੱਕਾ ਸਿੰਗ ਆ, ਸਾਰੇ ਪੱਖੋਂ ਝੋਟੀ ਚੰਗੀ ਆ, ਚਵਾਈ ਬਹੁਤ ਚੰਗੀ ਲੱਗੀ ਆ।
11-12 ਲੀਟਰ ਜਿਹੜਾ ਚਵਾਈ ਜਾਊਗੀ। ਲੈ ਜਾਵੇ ਜੀ ਤੋਰ ਤੋਂ। ਬਾਕੀ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਦੇਣਾ ਇਹਨੇ।
ਦੂਜਾ ਸੂਆ ਝੋਟੀ ਦਾ।
ਉਸ ਤਰ੍ਹਾਂ ਵੀ ਪਿੱਠ ਪੁੜੇ ਤੋਂ ਚੰਗੀ ਆ। ਤੇ
ਬਾਕੀ ਵੀਰ ਜੀ ਇਹਦੇ ਟਾਈਮ 11 ਵਜੇ ਆ, ਸਵੇਰੇ 5 ਵਜੇ ਦੀ ਚਵਾਈ ਹੋਈ ਆ ਇਹਨਾਂ ਦੀ।
ਠੀਕ ਆ।
ਇਹ ਨਹੀਂ ਆ ਕੋਈ ਹਨੇਰ ਦੀ ਚਵਾਈਆਂ।
ਬਾਕੀ ਦੁਪਹਿਰ ਦਾ ਟਾਈਮ ਆ ਵੀਡੀਓ ਬਣਾਉਣ ਦਾ, 11 ਸਵਾ 11 ਦਾ ਟਾਈਮ ਆ।
ਹਾਂਜੀ ਨਹੀਂ, 5 ਵਜੇ ਦੀ ਸਵੇਰੇ ਚਵਾਈ।
ਤੇ ਕਿੰਨਾ ਇਹਦਾ ਮੁੱਲ ਰੱਖਦੀ ਹੈ ਵੀਰ ਜੀ ਫਿਰ?
ਮੁੱਲ ਤਾਂ ਵੀਰ ਜੀ ਜੇ ਹਿਸਾਬ ਲਈ ਝੋਟੀ ਦਾ ਭਾਵੇਂ 80 85 ਵੀ ਕਰੀ ਜਾਈਏ, ਮੁੱਲ ਇਹਦਾ 75,000।
ਹਾਂਜੀ। ਅੱਛਾ, ਕਿੰਨੇ ਦੇ ਦਈਏ?
ਹਾਂਜੀ, ਹਾਂ ਨਾ 70,000 ਦੀ ਝੋਟੀ ਦੇਵਾਂਗੇ।
70,000 ਦੀ ਦੇ ਦੋਗੇ?
ਝੋਟੀ 70,000 ਦੀ ਦੇਵਾਂਗੇ। ਦੇਖੋ ਨਿੱਕਾ ਸਿੰਗ ਆ, ਸਾਰੇ ਪੱਖੋਂ ਝੋਟੀ ਚੰਗੀ ਆ।
ਠੀਕ ਹੈ, ਚਲੋ ਬਾਕੀ ਮਾਣ ਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕੋਈ ਨਹੀਂ ਕਰ ਦਾਂਗੇ। ਆ ਵੀ ਸੂਈ ਜੇ ਵੀਰ ਜੀ, 5-6 ਦਿਨ ਹੋ ਗਏ, ਮਗਰੇ ਦੇ ਕੱਟੀ ਜੇ।
ਇਹਦੇ ਮਗਰ ਵੀ ਕੱਟੀ ਆ ਤੇ।
ਇਹ ਹੁਣੇ ਹੁਣੇ ਨਹੀਂ, ਇਹ 9 ਕਿਲੋ ਦੁੱਧ ਦੀ ਇੱਟ ਵਰਗੀ ਗਰੰਟੀ, ਚਵਾਈ ਇੱਕ ਨੰਬਰ ਹੋਊਗੀ।
ਅੱਛਾ,
ਕੋਈ ਕਿਤੇ ਭੂਤ ਛੱਡਣਾ ਮਗਰ ਕੱਟੀ ਥੋੜੀ ਨਾ, ਮੈਂ ਸਾਂਭੀ ਉਹਨਾਂ ਘੱਟ ਆ, ਨਹੀਂ ਉਹਦਾ ਸਾਰੀ ਚੰਗੀ ਆ।
ਬਾਕੀ ਬੱਚਾ ਵੀ ਕੁਛ ਪਲਿਆ ਵਾ ਜਿਹੜਾ ਇਹਦਾ, ਕੱਟੀ ਵੀ ਪਲੀ ਆ ਤੇ ਥੋੜੀ ਸਾਂਭੀ ਘੱਟ ਆ।
ਹਾਂਜੀ, ਤਾਜ਼ੀ ਸੂਈ ਆ ਵੀ।
ਤੇ ਇੱਕ ਪੱਕਾ ਦੁੱਧ ਕਿੰਨਾ ਇਹਦੇ ਕੋਲ ਹੋਣਾ ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 9 ਕਿਲੋ ਹੋਊਗਾ ਹੁਣ। ਦੁੱਧ ਵੀਰ ਜੀ ਇਹ ਵੀ 11-12 ਕਿਲੋ ਚਵਾਊਗੀ, ਨਹੀਂ ਦੁੱਧ ਵਾਲੀ ਆ।
ਤੋਰ ਦੋ ਫਿਰ ਇਹਨੂੰ। ਬਾਕੀ ਚਲੋ ਹੁਣ ਮੌਸਮ ਦੇ ਹਿਸਾਬ ਨਾਲ 10-10 ਲੀਟਰ।
ਦੂਜੀ ਇਹ ਵੀ ਗੱਲ, ਪਹਿਲੇ ਸੂਏ ਮੈਂ ਹੀ ਮਹੀਂ ਦਿੱਤੀ ਸੀ, ਸਾਲ ਦੇ ਵਿੱਚ ਮਹੀਂ ਫੇਰ ਸੂਪੀ ਆ।
ਅੱਛਾ, ਠੀਕ ਆ।
ਹਾਂਜੀ, ਤੇ ਚਵਾਈ ਇੱਕ ਨੰਬਰ ਆ।
ਥੱਲੇ ਵੇਖੋ ਅਪਲਾਈ ਕਰਦੀ ਹੈ।
ਥੱਲਿਓਂ ਚੰਗੀ ਤਿਆਰ ਹੋਈ ਆ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਦੀ ਇਹਦਾ?
ਮੁੱਲ ਵੀਰ ਜੀ ਦਾ 65,000 ਆ।
65,000 ਆ।
ਹਾਂਜੀ।
ਜੈਸ ਨੂੰ ਹੀ ਕਰੀਏ ਬਿਲਕੁਲ ਹੀ।
60,000 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ ਜ਼ਰੂਰ।
ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦਾਂਗੇ। ਠੀਕ ਹੈ ਜੀ।
ਬਾਕੀ ਅੱਗੋਂ ਖਾਓ ਲੇਵਾ ਲੂਆ ਕਿੱਦਾਂ ਦਾ ਮੈਨੂੰ
ਹਾਂ, ਦੇਖ ਸਕਦੇ ਜੀ, ਗਾਂ ਵੀ ਚੰਗੀ ਆ।
ਹੁਣੇ ਅਜੇ ਆਈ ਆ।
ਜੀ ਆਈ ਨੂੰ ਥੋੜਾ ਚਿਰ ਹੋਇਆ ਇਹਨੂੰ। ਮਾਲ ਇਸ ਤਰ੍ਹਾਂ ਹੀ ਆਈ ਚਲਾਈ ਆਈ ਚਲਾਈ ਚੱਲਦਾ ਹੀ ਰਹਿੰਦਾ, ਕੋਈ ਆ ਗਿਆ ਕੋਈ ਚਲ ਗਿਆ। ਤੇ ਹੁਣ ਆਹ ਤੋਕੜਾ ਗੱਭਣਾ ਆ ਗਿਆ।
ਵੀਰ ਜੀ ਨੂੰ ਸਤਵਾਂ ਮਹੀਨਾ ਸਵੇਰ ਤੋਂ ਲੱਗਣਾ ਜੀ।
ਥਣ ਦੇਖ ਸਕਦੇ ਨੇ।
ਸਵੇਰ ਤੋਂ 3 ਤਰੀਕ ਲਿਆ ਕੇ ਘਰ ਚੈੱਕ ਕਰਾ ਲਈ ਹੁਣੇ।
ਅੱਛਾ
ਅੱਜ ਹੀ ਆਈ, 4 5 ਕਿਲੋ ਦੁੱਧ 4 ਕਿਲੋ ਕਰਕੇ ਕੋ ਲਵੇ।
ਅੱਛਾ, ਮਤਲਬ 6 ਮਹੀਨਿਆਂ ਦੀ ਗੱਭਣ ਆ ਗਏ।
ਸਤਵਾਂ ਮਹੀਨਾ ਸਵੇਰ ਤੋਂ ਇਹਨੂੰ ਲੱਗਣਾ, ਵੱਡੀ ਝੋਟੀ ਆ। ਹਾਂ, ਸਤਵਾਂ ਸਵੇਰ ਤੋਂ ਲੱਗ ਜਾਣਾ।
ਠੀਕ ਹੈ
ਦੂਜਾ ਮਾਰਾ ਪਹਿਲਾ ਸੂਆ ਸੂਈ, ਦੂਜਾ ਸੂਆ ਸੂਣਾ ਜੇ। ਝੋਟੀ ਦਾ ਪਹਿਲਾਂ ਨੇ ਦੁੱਧ 11-12 ਕਿਲੋ ਚਵਾਇਆ ਆ।
ਠੀਕ ਹੈ
ਬਾਕੀ ਵੱਡੀ ਝੋਟੀ ਆ।
ਠੀਕ ਹੈ। ਕੱਦ ਕਾਠ ਵੀ ਚੰਗਾ ਤੇ ਉਸ ਤਰ੍ਹਾਂ ਵੀ ਸਾਂਭੀ ਚੰਗੀ ਆ ਹਨਾ।
ਬੇਲ ਵੀ ਵੇਖੋ ਝੋਟੀ ਦੀ ਗੱਡੀ ਆ ਚੰਗੀ। ਹਾਂਜੀ,
ਤੋਰ ਦਾ ਵੀਰ ਜੀ ਇੱਕ ਵਾਰੀ ਨਾ ਫਿਰ।
ਬੜੀ ਚੰਗੀ ਝੋਟੀ ਆ।
ਉਸ ਤਰ੍ਹਾਂ ਕੱਦ ਕਾਠ ਚੰਗਾ ਵਾ, ਕਾਰਾ ਜਿਹਾ ਸਰੀਰ ਆ ਤੇ ਸਾਂਭੀ ਚੰਗੀ ਆ। ਪਿੱਠ ਪੁੜੇ ਦਾ ਵੀ ਗੋਲ ਆ ਜਿਹੜੀ ਆਪਾਂ ਦੇਖ ਸਕਦੇ।
ਵੇਖੋ ਬੇਲ ਗੱਡੀ ਝੋਟੀ ਦੀ।
ਬਾਕੀ ਇਹ ਆ ਕਿ ਜਿੱਦਣ ਇਹ ਤਿਆਰ ਹੋਈ ਚੰਗੀ ਝੋਟੀ ਤਿਆਰ ਹੋਊਗੀ। ਤੇ ਇਹਦਾ ਵੀਰ ਜੀ ਮੁੱਲ ਵੀ ਫਿਰ ਜਾਇਜ਼ ਜਾਇਜ਼ ਕਰੀਏ ਆਪਾਂ।
ਇਹਦਾ 57,000।
57,000 ਆ।
ਹਾਂਜੀ, ਜਿੰਨੇ ਕਹੋ ਦੇ ਦਿੰਦੇ।
ਕਿੰਨੇ ਦੀ ਦੇ ਦਈਏ? ਜੈਸ ਨੂੰ ਹੀ ਕਰੀਏ ਫਿਰ।
52,000 ਦੀ ਦੇ ਦਾਂਗੇ।
ਅੱਛਾ, 52,000 ਦੀ ਦੇ ਦਿਓ।
52,000 ਦੀ ਦੇ ਦਾਂਗੇ ਵੀਰ ਜੀ। 45,000 ਦੀ ਉੱਦਾਂ ਆ ਝੋਟੀ। ਹੁਣ 7 ਮਹੀਨੇ ਦੇ ਗੱਭਣੇ, ਦੁੱਧ ਵੀ 4-5 ਕਿਲੋ ਥੱਲੇ ਆ।
ਠੀਕ ਹੈ ਠੀਕ ਹੈ।
ਹਾਂਜੀ,
ਸਤਵਾਂ ਚਲੋ ਕੱਲ ਤੋਂ ਇਹਨੂੰ ਲੱਗ ਜਾਣਾ ਵਾ।
ਜੋੜਾ ਇੱਕੋ ਕੋਲ ਇਕੱਠਾ ਲਿਆ।
ਠੀਕ ਆ।
ਇਹਨੂੰ ਵੀਰ ਜੀ ਸਤਵਾਂ ਮਹੀਨਾ ਲੱਗਣਾ ਜੀ 13 ਤਰੀਕ ਤੋਂ।
ਅੱਛਾ, ਇਹਨੂੰ ਸਤਵਾਂ 13 ਨੂੰ ਲੱਗਣਾ ਵਾ।
ਇਹਨੂੰ 13 ਨੂੰ ਲੱਗਣਾ, ਇਹਨੂੰ 13 ਨੂੰ ਲੱਗਣਾ ਜੀ।
ਠੀਕ ਆ। ਤੇ ਇਹ ਵੀ ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ।
ਹਾਂਜੀ, ਇਹਦੇ ਕੋਲ ਝੋਟੀ ਕੋ 5-6 ਕਿਲੋ ਦੁੱਧ ਹੋਊਗਾ। ਕੋਈ ਟੀਕਾ ਕੋਈ ਪਹਾੜਾ ਪਾ ਕੇ ਇਦਾਂ ਹੀ ਮਿਲਦੀ ਹੈ, ਕੋਈ ਟੀਕੇ ਦੀ ਲੋੜ ਨਹੀਂ ਕਦੇ।
ਅੱਛਾ ਅੱਛਾ, ਤੇ ਇਹਦੇ ਕੋਲ 5 ਕਿਲੋ ਦੇ ਲਾਗੇ ਬੰਨੇ ਦੁੱਧ ਹੈ।
ਹਾਂਜੀ, ਦੁੱਧ 6 ਕਿਲੋ 5 ਕਿਲੋ ਕਰਕੇ ਦੇਣੀ।
ਠੀਕ, ਤੋਰੋ ਹਾਂ ਕਰੀ ਨਾ ਫਿਰ।
ਬੋਲੋ, ਇਹ ਵੀ ਦੂਜਾ ਸੂਆ ਝੋਟੀ ਸੂਣੀ ਜੀ।
ਬਾਕੀ ਆਈਆਂ ਦੋਵੇਂ ਚੰਗੀ ਸਾਂਭ ਵਾਲੇ ਘਰੋਂ ਆ, ਇੱਕੋ ਘਰੋਂ ਹੀ ਆਈਆਂ ਦੋਵੇਂ।
ਇੱਕੋ ਘਰੋਂ ਜੋੜਾ ਆਇਆ।
ਪਿੱਠ ਪੁੜੇ ਤੇ ਇਹ ਵੀ ਚੰਗੀ, ਸਾਂਭੀ ਸੁੰਭੀ ਚੰਗੀ ਆ। ਬਾਕੀ ਗਾਂ ਵੀ ਕੋਈ ਸਾਂਭ ਵਾਲਾ ਕੋਈ ਖੜੂਗਾ। ਤੇ ਚੰਗੀਆਂ ਝੋਟੀਆਂ ਤਿਆਰ ਹੋ ਗਈਆਂ ਹੈਗੀਆਂ ਵੀ ਦੋਵੇਂ ਝੋਟੀਆਂ ਵਾ। ਆਹ ਲੋਹੀ ਝੋਟੀ ਆ ਜਿਹੜੀ, ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਇਹਦੇ 57,000।
57।
ਹਾਂਜੀ, ਇਹ 52,000 ਦੀ ਦੇ ਦਾਂਗੇ।
ਅੱਛਾ, 52 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਹੋਰ, ਤੇ ਜੋੜਾ ਕੋਈ ਲੈ ਜਾਊਗਾ ਤੇ ਫਿਰ ਮਾਨ ਹੋਰ।
ਹਾਂਜੀ, ਭਾਵੇਂ ਉਹ ਲੈ ਜਾਓ। ਹਾਂਜੀ, ਫੇਰ ਕੋਈ ਨੀ ਮਾਨਤਾਨ ਹੋਰ ਕਰਾਂਗੇ।
ਠੀਕ ਆ। ਤੇ ਹੁਣ ਗਾਂ ਜਿਹੜੀ ਐਂਡ ਤੇ ਰਹਿ ਗਈ ਆ।
ਉਹ ਮਾਨਤਾਨ ਵੀਰ ਜੀ ਥੋੜਾ ਹੀ ਹੋਣਾ ਆ, ਮੁੜ ਕੇ ਕਿਸੇ ਦਾ ਪਤਾ ਨਹੀਂ ਕਿੰਨਾ ਕੁ ਹੋਣਾ, ਕੋਈ ਥੋੜਾ ਬਹੁਤਾ ਮਾਨਤਾਨ ਹੁੰਦਾ ਆ।
ਅੱਛਾ, ਚਲੋ ਥੋੜਾ ਬਹੁਤਾ ਤੇ ਛੋਟ ਛਾਟ ਕਰਨੀ ਹੁੰਦੀ ਆ।
ਹਾਂ, ਕੋਈ ਨਹੀਂ, ਕਰਾਂਗੇ ਜ਼ਰੂਰ। ਇਹ ਗਾਂ ਵੀਰ ਜੀ ਸੂਈ ਜੇ, ਇਹ ਗਾਂ ਦਾ ਤੁਹਾਨੂੰ ਵੀ ਪਤਾ ਵੀਰ ਜੀ, ਗਾਂ ਤੇ ਲਈ ਆ ਮੈਂ 40,000 ਦੀ, ਤੁਹਾਨੂੰ ਵੀ ਪਤਾ ਸਭ ਕੁਝ, ਤਾਜੀ ਗਾਂ ਸੂਈ, ਮਗਰ ਵੱਛੀ ਆ।
ਅੱਛਾ, ਹਾਂਜੀ ਹਾਂਜੀ,
ਇਹਨਾਂ ਪਿਛਲੇ ਥਣ ਚ ਨਾ ਚੱਲਦਾ ਬਿਲਕੁਲ, ਕੋਈ ਨਾੜ ਕੋਈ ਗਿਲਟੀ ਨਹੀਂ, ਧਾਰਾਂ ਥੋੜੀਆਂ ਘੱਟ ਆ, ਥੋੜੀਆਂ ਘੱਟ ਗਈਆਂ।
ਧਾਰਾਂ ਕੱਢ ਗਈਆਂ ਸੀ ਇਹਦੀਆਂ ਹਨਾ।
ਬਾਕੀ ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ ਆਇਆ ਵਕਤ, ਦੁੱਧ ਇੱਥੇ 10 ਕਿਲੋ ਤਿਆਰ ਹੋਊਗਾ, 24 ਖੜੇ ਕੋਈ 10 ਤੋਂ ਬਾਹਰ ਹੋਊਗਾ ਦੁੱਧ ਵੀਰ ਜੀ।
ਪੱਕਾ ਹੈਗਾ ਦੁੱਧ 10 ਲੀਟਰ? ਅੱਛਾ,
ਸੱਜਰ ਸੂਈ, ਦੁੱਧ 13-14 ਕਿਲੋ ਗਾਂ ਚ ਆ ਜਾਊਗੀ।
ਇਹ ਸੂਈ ਨੂੰ ਥੋੜੇ ਦਿਨ ਹੋਏ ਆ।
ਵਹਿੜ ਆ, ਦੂਜਾ ਸੂਆ ਆ, ਹੈ ਵੀ ਕਰੋ, ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ, ਠੰਡੀ ਧੀਰੀ
ਠੀਕ ਆ, ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜੀ। ਇਹਦੇ ਮਗਰ ਵੀ ਵੱਛੀ ਆ, ਵੱਛੀ ਤੁਹਾਨੂੰ ਦਿਖਾ ਦਿਆਂਗੇ। ਇਹਦੇ ਇੱਕ ਮਗਰਲੇ ਥਣ 'ਚ ਧਾਰਾਂ ਜਿਹੜੀਆਂ ਕਹਿੰਦੇ ਕਿ ਘਟ ਗਈਆਂ। ਤੇ ਥਣ ਇਹਦੇ ਤੁਹਾਨੂੰ ਲਾਗੇ ਤੇ ਦਿਖਾ ਦਈਏ ਇੱਕ ਵਾਰੀ, ਥਣ ਕਾਫੀ ਚੰਗਾ ਲੱਗਾ ਇਹਦੇ ਕੋਲ, ਆਹ ਦੇਖ ਸਕਦੇ।
ਬਹੁਤ ਚੰਗਾ ਜਵਾਨ।
ਤੇ ਇਹਦਾ ਵੀਰ ਜੀ ਕਿੰਨਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਹੁਣ ਅਸੀਂ ਤੇ ਮਹਿੰਗੀ ਲਈ, ਚਲੋ 40 ਦੀ ਲਈ, ਚਲੋ ਥਣ ਮਾੜਾ ਮੋਟਾ ਧਾਰਾਂ ਘਟ ਗਈਆਂ ਆ, ਸੱਚ ਬੋਲ ਕੇ ਤੇ ਨਹੀਂ।
ਹਾਂਜੀ,
ਮੁੱਲ ਇਹਦਾ 30,000।
30,000 ਆ।
ਹਾਂਜੀ, 27,000 ਦੀ ਦੇ ਦਾਂਗੇ।
ਚਲੋ ਛੋਟ ਛਾਟ ਥੋੜੀ ਬਾਤੀ ਕਰ ਦੋਗੇ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਹੈ ਕਿ ਜੇ ਚਲੋ ਸੂਈ ਨੂੰ ਵੀ ਥੋੜੇ ਦਿਨ ਹੋਏ ਆ।
ਸੱਜਰ ਸੂਈ ਆ, ਬਾਕੀ ਕੋਈ ਨਹੀਂ, ਕੋਈ ਇਲਾਜ ਕਰਾਊਗਾ ਨਾ ਕਿਤੇ, ਥੋੜਾ ਬਹੁਤਾ ਕੋਈ ਤੇਲ ਤਾਲ ਦਊਗਾ ਨਾਲ ਦਵਾਈ ਦੂਈ, ਥਣ ਬਿਲਕੁਲ ਚਾਲੂ ਆ।
ਹਾਂਜੀ, ਨਾਲੇ ਇਹ ਹੈ ਕਿ ਸਾਰੀਆਂ ਗਰਮੀਆਂ ਦੁੱਧ ਇਹਨੇ ਜੇ ਚੋਣਾ ਵਾ।
ਹਾਂਜੀ, ਦੁੱਧ ਵੀ ਚਿੱਟਾ ਇਹਦਾ ਹੈ ਵੀ ਸੰਘਣਾ ਆ, 10 ਕਿਲੋ ਨਹੀਂ ਦੁੱਧ ਹੋਊਗਾ ਇਹਦੇ ਲਈ।
ਠੀਕ ਹੈ, ਠੀਕ ਆ। ਤੇ ਨਾਲੇ ਉਹ ਵੀ ਸੂਣ ਤੋਂ ਬਾਅਦ ਹੀ ਘਟਿਆ, ਪਹਿਲਾਂ ਤੇ ਸਹੀ ਜਦੋਂ ਤੁਸੀਂ ਲਈ ਉਦੋਂ ਤੇ ਸਾਰਾ ਓਕੇ ਸੀ, ਕਿਉਂਕਿ ਇਹਦਾ ਤੇ ਪਤਾ ਹੀ ਆ ਸਾਰਾ ਸਾਨੂੰ।
ਹਾਂਜੀ, ਬਾਅਦ ਚ ਘਟਿਆ, ਬਾਅਦ ਚ ਸਾਡੇ ਕੋਲ ਆਣ ਕੇ ਘਟਿਆ। ਓਕੇ। ਹਾਂਜੀ ਹਾਂਜੀ
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ ਵੇਖੇ, ਆਪਣੀ ਤਸੱਲੀ ਕਰੇ, ਫੇਰ ਹੀ ਆਪਣਾ ਪਸ਼ੂ ਖੜੇ।
ਬੰਦ ਹੀ ਹੋਣੀ ਲਾਈ। ਹਾਂ।
ਜਿਹੜੀਆਂ ਸੂਈਆਂ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ, ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੇ। ਤੇ ਜਿਹੜੀਆਂ ਤੋਕੜਾਂ ਗੱਭਣਾਂ ਉਹ ਵੀ ਜਾ ਕੇ ਚੈੱਕ ਕਰਵਾ ਲਿਆ ਕਰੋ, ਇੱਕ ਦੋ ਦਿਨਾਂ ਦੇ ਵਿੱਚ ਚੈੱਕ ਜ਼ਰੂਰ ਕਰਵਾ ਲਿਆ ਕਰੋ, ਫਿਰ ਪ੍ਰੋਪਰ ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ।
ਠੀਕ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।